जिने बे कामयाब ने आपका जद्दीघर छड़ा होना ने रे जद्दर कित होर कित होर ने चाहे वह मनमोहन सिंह जी ने जद्दीघर तो अमृतसर से चाहे वह अमिताभ बच्चन जद्दर तो इलाहाबाद से हाँ जद्दीघर इलाहाबाद से वह मुंबई जाके कामयाब हो गया अभिषेक बचन जद्दर चाहता है बस फिर तुम पता ही है फिर उन्हें भी छ्डना पाव घर ਅੱਡ ਡੱਲੇਣਾ ਭੁਗਦੇ ਪਹਿਲਾਂ ਇੱਕ ਤਾਂ ਆ ਵੀ ਗਈ ਐਪਲੀਕੇਸ਼ਨ ਪਹਿਲਾਂ ਪਰ ਹੁਣ ਪਹਿਲਾਂ ਤਾਂ ਔਂਕਰੀਆਂ ਜੁਆਇਨ ਕਰ ਲਿਓ ਬਾਦਲੀ ਵਾਲੀਆਂ ਅਰਜ਼ੀਆਂ ਥੋੜੇ ਚਿਰ ਬਾਅਦ ਚ ਲੈ ਆਇਓ ਆ ਪ੍ਰਵਾਨ ਨੇ ਤਾਂ ਕਹੇਤਾ ਪ੍ਰਵਾਨ ਨੇ ਤਾਂ ਕਹੇਤਾ ਕਿ ਮੇਰੇ ਤਾਂ ਕਰੋ ਕੰਮ ਠੀਕ ਹੈ ਨਾ ਸੋ ਥੋੜਾ ਜਨਾ ਪਹਿਲਾਂ ਸਿਸਟਮ 'ਚ ਤਾਂ ਵੱਢ ਜਾ ਅਸੀਂ ਕੋਸ਼ਿਸ਼ ਇਹ ਕਰਾਂਗੇ ਤੁਹਾਡੀਆਂ ਡਿਊਟੀਆਂ ਘਰਾਂ ਦੇ ਨੇੜ ਤੇੜੀ ਰਹਿਣ ਹੁਣ ਜਮੇ ਹੀ ਕਰੇ ਤਾਂ ਹੋ ਨਹੀਂ ਸਕਦਾ ਨਾ ਫਿਰ ਥੋੜਾ ਇਹ ਤਾਂ ਦੂਰ ਇਧਰ ਉਧਰ ਜਾਣਾ ਪੈਂਦਾ ਹੀ ਹੈ ਇਹ ਵੀ ਦੇਖ ਲਿਓ ਕਿ ਦੁਨੀਆ ਜਿੰਨੇ ਬੰਦੇ ਨੇ ਤਰੱਕੀਆਂ ਕੀਤੀਆਂ ਨੇ ਜੱਦੀ ਘਰਾਂ ਚ ਨਹੀਂ ਰਹਿੰਦੇ ਉਹ ਜੱਦੀ ਘਰ ਛੱਡਣੇ ਪੈਂਦੇ ਨੇ ਤਰੱਕੀਆਂ ਕਰਨ ਵਾਸਤੇ ਜੱਦੀ ਘਰ ਚ ਤੁਹਾਨੂੰ ਸੇਫਟੀ ਹੋ ਜਾਂਦੀ ਹੈ ਨਾ ਤੁਹਾਡੇ ਤੇ ਕੋਈ ਤਲਵਾਰ ਨਹੀਂ ਲਟਕਦੀ ਵੀ ਹੈਗੇ ਆਂ ਠੀਕ ਐ ਤੇ ਸਾਰਾ ਕੁਝ ਠੀਕ ਐ ਵਧੀਆ ਫਿਰ ਤੁਸੀਂ ਐਫਰਟ ਨਹੀਂ ਕਰਦੇ ਐਫਰਟ ਤਾਂ ਕਰਾਂਗੇ ਜੇ ਕੋਈ ਤਲਵਾਰ ਲਟਕੂਗੀ ਕਿਸੇ ਨਾ ਕਿਸੇ ਉਹ ਜਿਵੇਂ ਕਹਿੰਦੇ ਲੋੜ ਕਾਢ ਦੀ ماں ਹੈ ਜਦੋਂ ਕੋਈ ਜ਼ਰੂਰਤ ਹੋਵੇ ਉਦੋਂ ਫਿਰ ਕੁਝ ਨਾ ਕੁਝ ਨਿਕਲੂਗਾ ਉਹ ਚੋਂ ਫਿਰ ਆਪਾਂ ਐਫਰਟ ਕਰਾਂਗੇ ਐਫਰਟ ਕਰਾਂਗੇ ਤਾਂ ਫਿਰ ਉਹਦੇ ਨਾਲ ਜੋ ਮਰਜੀ ਚੀਜ਼ ਕਰ ਲਓ ਗਲਤੀਆਂ ਵੀ ਹੋਣਗੀਆਂ ਕਿਹਾ ਜਾਂਦਾ ਕਿ ਜਿਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਕੰਮ ਦੌਰਾਨ ਗਲਤੀਆਂ ਹੁੰਦੀਆਂ ਨੇ ਹਰੇਕ ਤੋਂ ਹੁੰਦੀਆਂ ਨੇ ਵੱਡੇ ਵੱਡੇ ਤਾਂ ਹੋ ਜਾਂਦੀਆਂ ਨੇ ਗਲਤੀ ਹੋ ਜਾਂਦੀ ਹੈ ਪਰ ਉਹ ਗਲਤੀ ਤੋਂ ਸਿੱਖ ਕੇ ਅੱਗੇ ਵਧ ਸੋ ਇਸ ਕਰਕੇ ਅੱਜ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ ਬਿਨਾਂ ਸਪਾਰਸ਼ ਤੋਂ ਭੇਜ ਰਹੇ ਹਾਂ ਬਖਵਕ ਕੁਰਸੀਆਂ ਤੇ ਬਿਠਾ ਰਹੇ ਹਾਂ ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ ਨੂੰ ਤਾਂ ਤੁਸੀਂ ਵੀ ਇਹੀ ਸੇਵਾ ਦਿਓ ਕਿ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸ਼ਿਫਾਰਿਸ਼ ਤੋਂ ਕਿਸੇ ਨੂੰ ਖੁਸ਼ ਕਰਕੇ ਭੇਜ ਦੋਗੇ ਉਹਦਾ ਦੁਨੀਆ 'ਚ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਹੈਗਾ ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ ਉਹਦਾ ਦੁਨੀਆ ਦੀ ਕਿਸੇ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਹੈਗਾ ਸਭ ਪ੍ਰਿਹਮੇਤ ਵੀ ਬਣਾਉਣੀ ਹੈ ਦਫ਼ਤਰ 'ਚ ਵੀ ਹਾਂ ਅਸੀਂ ਹੈਗੇ ਆਂ ਆਪਣੀ ਕੁਰਸੀ ਦੀ अहमियत ਬਣਾਉਣੀ ਐ ਐਲਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ ਟਵਿੱਟਰ ਦਾ ਮਾਲਕ ਹੈ ਫੈਸਲਾ ਕੰਪਨੀ ਆ ਉਹਦੀ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹੈ ਉਹ ਦਫਤਰ ਚ ਇੱਕ ਗੋਰੀ ਕੰਮ ਕਰਦੀ ਸੀ ਹਜ਼ਾਰਾਂ ਬੰਦੇ ਕਰਦੇ ਉਹ ਵੀ ਕਰਦੀ ਸੀ ਉਨੇ ਉਰਜਾਈਂ ਦੇਣਾ ਕਿ ਨਹੀਂ ਮੈਨਰੇ ਜਾਈਂ ਦੇਣਾ ਜੀ ਅਸਤੀਫਾ ਦੇਣਾ ਨੌਕਰੀ ਤੋਂ ਉਹ ਕਹਿੰਦਾ "अच्छा ਅਸਤੀਫਾ ਦੇਣਾ" ਕਹਿੰਦਾ ਕੋਈ ਗੱਲ ਅਸਤੀਫਾ ਫੜਾ ਦੇ ਆ ਚੱਕ ਕੇ 1 ਲੱਖ ਡਾਲਰ ਬਾਹਰ ਟੂਰ ਤੇ ਜਾਇਆ ਮਹੀਨਾ ਡੇਢ ਮਹੀਨਾ ਬਾਹਰ ਟੂਰ ਤੇ ਜਾਇਆ ਉਹ ਤੋਂ ਬਾਅਦ ਤੇਰੇ ਅਸਤੀਫੇ ਤੇ ਆਪਾਂ ਡਿਸਾਈਡ ਕਰ ਲਾਂਗੇ ਉਹ ਉਹਨੀਆਂ ਕਹਾ ਬਦਿਆ ਕੰਮ ਨਾਲ ਮੇਰਾ ਅਸਤੀਫਾ ਹੋ ਗਿਆ ਨਾਲੇ ਮੈਨੂੰ 1 ਲੱਖ ਡਾਲਰ ਮਿਲ ਗਿਆ ਮੈਂ ਤਾਂ ਬਾਹਰ ਟੂਰ ਤੇ ਜਾਉ ਬਾਹਰ ਟੂਰ ਤੇ ਚਲੀ ਗਈ ਮਹੀਨੇ ਡੇਢ ਸਵਾ ਮਹੀਨੇ ਬਾਅਦ ਆਈ ਵਾਪਸ ਪੂਰੀ ਦੁਨੀਆ ਘੁੰਮ ਕੇ ਕਹਿੰਦੀ ਜੀ ਮੈਂ ਆ ਗਈ ਮੇਰਾ ਅਸਤੀਫਾ ਕਹਿੰਦਾ ਪੈਸਤੀਫਾ ਦਰਾ ਮਨਜ਼ੂਰ ਕਰ। ਥੈਂਕ ਯੂ ਵੈਰੀ ਮਚ। ਉਹ ਕਹਿੰਦੀ ਜੀ ਆਹੀ ਕੁਝ ਕਰਨਾ ਸੀ। ਉਸੇ ਦਿਨ ਹੀ ਕਰ ਲੈਂਦੇ ਜੀ। ਮੈਨੂੰ ਲੱਖ ਡਾਲਰ ਦੇ ਕੇ ਪੂਰੀ ਦੁਨੀਆ ਚ ਭੇਜ ਕੇ ਤੁਹਾਨੂੰ ਕੀ ਕਿਵੇਂ ਕੀ ਹੋ ਗਿਆ ਇਹ? ਇਹ ਕਿ ਆ ਜਾ ਫੈਸਲਾ। ਫੈਸਲਾ ਹੁਣ ਦੇਖੋ ਸੀ ਉਸ ਬੰਦੇ ਦਾ। ਫਿਰ ਕੋਈ ਕੁਛ ਨਾ ਕੁਛ ਤਾਂ ਲੱਗ ਹੁੰਦਾ ਨਾ ਜਿਹੜੇ ਦੁਨੀਆ ਚ ਕੁਝ ਕਰਦੇ ਆ। ਉਹ ਕਹਿੰਦਾ ਜਿਸ ਵੇਲੇ ਤੂੰ ਅਸਤੀਫਾ ਦੇਣ ਆਈ ਸੀ ਨਾ ਉਦੋਂ ਮੈਨੂੰ ਇਹ ਪਤਾ ਨਹੀਂ ਸੀ ਕਿ ਮੇਰੇ ਦਫ਼ਤਰ 'ਚ ਤੇਰੀ ਕਿੰਨੀ ਕੁ ਐਮਬੀਐਂਟ ਹੈ ਕਿੰਨੀ ਕੁ ਇੰਪੋਰਟੈਂਸ ਹੈ ਕਹਿੰਦਾ ਜਦੋਂ ਤੂੰ ਚਲੀ ਗਈ ਜੇ ਤਾਂ ਤਿੰਨ ਚਾਰ ਦਿਨਾਂ 'ਚ ਹਲਬਲੀ ਮੱਜ ਜਾਂਦੀ ਪਈ ਉਹ ਆਈ ਨਹੀਂ ਹੈਗੀ ਉਹਦੇ ਬਿਨਾ ਕੰਮ ਰੁਕਿਆ ਪਿਆ ਫਿਰ ਤਾਂ ਮੈਂ ਤੈਨੂੰ ਉਦੋਂ ਹੀ ਬੁਲਾ ਲੈਂਦਾ ਕਹਿੰਦਾ ਮੀਨਾ ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਆਈ ਹੈ ਜਾਂ ਨਹੀਂ ਆਈ ਕਹਿੰਦਾ ਜਾ ਤੂੰ ਸੋਚੇ ਆਪਣੀ ਐਹਮੀਅਤ ਬਣਾਉਣੀ ਹੈ ਜਿੱਥੇ ਬਹਿਣਾ ਥੋੜੇ ਬਿਨਾ ਸਰੇ ਨਾ ਫਿਰ ਦਫ਼ਤਰ 'ਚ ਦਿਆਜ ਆਇਆ ਨਹੀਂ ਉਹਦੇ ਬਿਨਾ ਯਾਰ ਖਾਲੀ ਖਾਲੀ ਲੱਗ ਜਾਂਦਾ ਐਨਾ ਕੁ ਜ਼ਿੰਮੇਦਾਰੀ ਨਾਲ ਕੰਮ ਕਰਨਾ ਇਹ ਮੈਂ ਤੁਹਾਨੂੰ ਬੇਨੰਬਰ ਦਉ ਮੈਂ ਹਰ ਇੱਕ ਤਮੇ ਕਹਿਣਾ ਇੱਕ ਤਾਂ ਆ ਵੀ ਗਈ ਐਪਲੀਕੇਸ਼ਨ ਪਹਿਲਾਂ ਪਰ ਹੁਣ ਪਹਿਲਾਂ ਡੌਂਕਰੀਆਂ ਜੁਆਇਨ ਕਰ ਲਿਓ ਬਦਲੀ ਵਾਲੀਆਂ ਅਰਜ਼ੀਆਂ ਥੋੜੇ ਚਿਰ ਬਾਅਦ ਚ ਲੈ ਆਇਓ ਪ੍ਰਵਾਨ ਨੇ ਤਾਂ ਕਹਿਤਾ ਪ੍ਰਵਾਨ ਨੇ ਤਾਂ ਕਹਿਤਾ ਕਿ ਮੇਰੇ ਤਾਂ ਕਰੋ ਕੰਮ ਠੀਕ ਹੈ ਨਾ ਤੂੰ ਥੋੜਾ ਜਨਾ ਪਹਿਲਾ ਸਿਸਟਮ ਚ ਤਾਂ ਵੱਢ ਜਾ ਅਸੀਂ ਕੋਸ਼ਿਸ਼ ਇਹ ਕਰਾਂਗੇ ਤੁਹਾਡੀਆਂ ਡਿਊਟੀਆਂ ਘਰਾਂ ਦੇ ਨੇੜੇ ਤੇੜੀ ਰਹਿਣ ਹੁਣ ਜਮੇ ਹੀ ਕਰੇ ਤਾਂ ਹੋ ਨਹੀਂ ਸਕਦਾ ਨਾ ਫਿਰ ਥੋੜਾ ਇਹ ਤਾਂ ਦੂਰ ਇਧਰ ਉਧਰ ਜਾਣਾ ਪੈਂਦਾ ਹੀ ਹੈ ਇਹ ਵੀ ਦੇਖ ਲਿਓ ਕਿ ਦੁਨੀਆ ਜਿੰਨੇ ਬੰਦੇ ਨੇ ਤਰੱਕੀਆਂ ਕੀਤੀਆਂ ਨੇ ਜੱਦੀ ਘਰਾਂ ਚ ਨਹੀਂ ਰਹਿੰਦੇ ਉਹ ਜੱਦੀ ਘਰ ਛੱਡਣੇ ਪੈਂਦੇ ਨੇ ਤਰੱਕੀਆਂ ਕਰਨ ਵਾਸਤੇ ਤੂੰ ਦੇਖ ਲਓ ਜਿੰਨੇ ਬੰਦੇ ਕਾਮਯਾਬ ਨੇ ਆਦਾ ਜੱਦੀ ਘਰ ਛੱਡਿਆ ਹੋਇਆ ਇਹਨਾਂ ਨੇ ਜੱਦੀ ਘਰ ਕਿਤੇ ਹੋਰ ਸੀ ਰਹਿੰਦੇ ਕਿਤੇ ਹੋਰ ਨੇ चाहे, चाहे हाँ। वो मनमोहन सिंह जी ने जदीकर तो अमृतसर से चाहे वो अमिताभ बच्चन है जदिकर इलाहाबाद से हां वह जदिगर इलाहाबाद से वो मुंबई जाके कामयाब हो गया अभिषेक बचन भी जदिगर है, बस फिर तुम्हें पता ही है फिर उन्होंने भी <laughs> अब छाह रहना पौगे तो पहला ਜਦਕਾ ਜਿੱਤ ਨੂੰ ਸੇਫਟੀ ਹੋ ਜਾਂਦੀ ਹੈ ਨਾ ਤੁਹਾਡੇ ਤੇ ਕੋਈ ਤਲਵਾਰ ਨਹੀਂ ਲਟਕਦੀ ਵੀ ਹੋ ਗਏ ਆ ਠੀਕ ਹੈ ਤੇ ਸਾਰਾ ਕੁਝ ਠੀਕ ਹੈ ਵਧੀਆ ਫਿਰ ਤੁਸੀਂ ਐਫਰਟ ਨਹੀਂ ਕਰਦੇ ਐਫਰਟ ਤਾਂ ਕਰਾਂਗੇ ਜੇ ਕੋਈ ਤਲਵਾਰ ਲਟਕੂਗੀ ਕਿਸੇ ਨਾ ਕਿਸੇ ਉਹ ਜਿਵੇਂ ਕਹਿੰਦੇ ਲੋੜ ਕਾਢ ਦੀ ماں ਹੈ ਜਦੋਂ ਕੋਈ ਜ਼ਰੂਰਤ ਹੋਊਗੀ ਉਦੋਂ ਫਿਰ ਕੁਛ ਨਾ ਕੁਛ ਨਿਕਲੂਗਾ ਉਹ ਚੋਂ ਫਿਰ ਆਪਾਂ ਐਫਰਟ ਕਰਾਂਗੇ ਐਫਰਟ ਕਰਾਂਗੇ ਤਾਂ ਫਿਰ ਉਹਦੇ ਨਾਲ ਜੋ ਮਰਜ਼ੀ ਅਚੀਵ ਕਰ ਲਓ ਗਲਤੀਆਂ ਵੀ ਹੋਣਗੀਆਂ ਜਿਨੇ ਕੋਈ ਕਿਹਾ ਜਾਂਦਾ ਕਿ ਜਿਨੇ ਕੋਈ ਜਿਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਫਿਰ ਉਹਨੇ ਕੋਈ ਕੰਮ ਵੀ ਨਹੀਂ ਕੀਤਾ ਕੰਮ ਦੌਰਾਨ ਗਲਤੀਆਂ ਹੁੰਦੀਆਂ ਨੇ ਹਰੇਕ ਤੋਂ ਹੁੰਦੀਆਂ ਨੇ ਵੱਡੇ ਵੱਡੇ ਤੋਂ ਹੋ ਜਾਂਦੀਆਂ ਨੇ ਗਲਤੀ ਹੋ ਜਾਂਦੀ ਹੈ ਪਰ ਉਹ ਗਲਤੀ ਤੋਂ ਸਿੱਖ ਕੇ ਅੱਗੇ ਵਧੋ ਸੋ ਮੈਂ ਤਾਂ ਇਹ ਹੀ ਇੱਕ ਐਗਜ਼ਾਮਪਲ ਦਿਨਾ ਹੁਣ ਸਾਰਿਆਂ ਨੂੰ ਕਿ ਦੁਨੀਆ ਭਰ ਦੇ ਕਾਮਯਾਬ ਲੋਕਾਂ ਦੀਆਂ ਡਾਕੂਮੈਂਟਰੀਆਂ ਪੜੋ ਸੁਣੋ ਅੱਜ ਕੱਲ ਤਾਂ ਈ ਬੁੱਕਾਂ ਆ ਗਈਆਂ ਸੁਣੋ ਕਿ ਕਿਵੇਂ ਕਾਮਯਾਬੀ ਹੋਈ ਕਿਵੇਂ ਫੇਲਿਅਰ ਹੋਏ ਅੱਡੇ ਅੱਡੇ ਫੇਲਿਅਰ ਹੋਏ ਤੁਸੀਂ ਹੈਰਾਨ ਮੰਨ ਜਾਓ ਥਮ ਸੈਡੀਸਨ ਬੜੀਆਂ ਤਾਂ ਕਕਾਰਾਂ ਗੱਡੀਆਂ ਬੱਲ ਬੁੱਲ ਸਾਰੇ ਉਹਨੇ ਬਣਾਏ 65 ਸਾਲ ਦੀ ਉਮਰ ਸੀ ਫੈਕਟਰੀ ਨੂੰ ਅੱਗ ਲੱਗ ਗਈ ਫੈਕਟਰੀ ਨੂੰ ਅੱਗ ਲੱਗ ਗਈ ਇੰਸ਼ੋਰੈਂਸ ਹੈ ਨਹੀਂ ਸੀ ਸਾਰਾ ਸਟਾਫ ਰੋਈ ਜਾਵੇ ਵੀ ਸਭ ਕੁਝ ਤਬਾਹ ਹੋ ਗਿਆ ਜ਼ਿੰਦਗੀ ਦਾ ਸਾਰਾ ਕੁਝ ਜੋ ਕਮਾਇਆ ਜਿਹੜਾ ਕੀਤਾ ਸੀ ਉਹ ਤਬਾਹ ਹੋ ਗਿਆ ਤਾਂ ਜਦੋਂ ਅੱਗ ਬੁਝਣ ਲੱਗੀ ਤਾਂ ਥਾਮਸ ਐਡੀਸਨ ਹੱਤਿਆਤ ਮਾਰ ਕੇ ਕਹਿੰਦਾ ਚਲੋ ਸ਼ੁਕਰ ਹੈ ਜ਼ਿੰਦਗੀ ਦੀਆਂ ਗਲਤੀਆਂ ਜਿਉਂਦੇ ਜੀ ਸੜ ਕੇ ਸੁਆਹ ਹੋ ਗਈਆਂ ਆਓ ਕੰਮ ਸ਼ੁਰੂ ਕਰੀਏ ਸਭ ਤੋਂ ਵੱਧ ਕੱਢਾਂ ਉਹਨੇ ਉਦੋਂ ਬਾਅਦ ਕੀਤੀਆਂ ਨੇ ਸਭ ਤੋਂ ਵੱਧ ਕਿ ਉਹਦੇ ਦਿਮਾਗ 'ਚ ਪਈਆਂ ਸੀ ਉਹ ਤਾਂ ਇੱਥੋਂ 아이 ਦੇਖੋ ਪਲਾਟ ਤੁਹਾਡਾ ਕੋਈ ਕਬਜ਼ਾ ਕਰ ਲੂਗਾ ਜ਼ਮੀਨ ਤੁਹਾਨੂੰ ਵੇਚਣੀ ਪੈ ਸਕਦੀ ਹੈ ਕੋਈ ਹੋਰ ਦੀ ਹੋ ਜਾਊਗੀ ਘਰ ਥੋੜਾ ਬਦਲ ਸਕਦਾ ਪਰ ਜਿਹੜੀ ਐਜੂਕੇਸ਼ਨ ਇੱਥੇ ਪਈ ਹੈ ਤੁਹਾਡੇ ਗਿਆਨ ਉਹਨੂੰ ਕੋਣ ਚੋਰੀ ਕਰ ਸਕਦਾ ਜੀ ਉਹ ਤੁਹਾਡੇ ਨਾਲ ਹੀ ਜਾਊਗਾ ਸੋ ਜਿੰਨਾ ਹੋ ਸਕਦਾ ਗਿਆਨ ਲਓ ਜਿੰਨਾ ਸਿੱਖਿਆ ਤੱਕ ਕੋਈ ਅੰਤ ਨਹੀਂ ਹੁੰਦਾ ਸਿੱਖਿਆ ਦਾ ਤਾਂ ਜਿੱਥੋਂ ਮਿਲਦੀ ਹੈ ਸਿੱਖਿਆ ਲਓ ਬੱਚਾ ਵੀ ਕੋਈ ਸਿੱਖਿਆ ਦੇ ਸਕਦਾ ਉਹ ਜਮੇ ਇੱਕ ਮਸ਼ਹੂਰ ਹੈ ਆਵਾਜ਼ ਇੱਕ ਕਾਂ ਇੱਕ ਕਾਂ ਨੇ ਆਪਣੇ ਬੱਚੇ ਨੂੰ ਸਿਖਾਉਣ ਲੱਗ ਗਿਆ ਕਹਿੰਦਾ ਥੋੜਾ ਜਿਹਾ ਜਿਹੜਾ ਆ ਆ ਜਿਹੜੇ ਬੰਦੇ ਨੇ ਨੇ ਕਹਿੰਦਾ ਬਹੁਤ ਤੇਜ਼ ਨੇ ਕਹਿੰਦਾ ਇਹ ਇਹਨੂੰ ਤੋਂ ਬਚ ਕੇ ਰਹਿਣਾ ਉਹ ਕਹਿੰਦਾ ਜੀ ਕਿਵੇਂ ਕਹਿੰਦਾ ਜੇ ਤੁਰੇ ਜਾਂਦੇ ਹੋਣ ਇਹਨਾਂ ਵੱਲ ਧਿਆਨ ਰੱਖਣਾ ਜੇ ਥੋੜਾ ਜਾਂ ਥੱਲੇ ਨੂੰ ਚੋਕੜਨਾ ਇਹਦਾ ਮਤਲਬ ਰੋੜਾ ਚੱਕ ਰਹੇ ਨੇ ਨਾਲ ਦੀ ਨਾਲ ਬਾਜੀ ਉਹ ਕਹਿੰਦਾ ਜੀ ਜੇ ਪਹਿਲੀ ਰੋੜਾ ਹੱਥ ਚੋਵੇ ਫੇਰ ਕਾਹ ਕਹਿੰਦਾ ਫਿਰ ਤੈਨੂੰ ਸਿਖਾਉਣ ਦੀ ਕੀ ਲੋੜ ਹੈ ਹੁਣ ਫਿਰ ਤੂੰ ਤਾਂ ਪਹਿਲੀ ਸਿੱਖਿਆ ਹੈ ਖੇਰੇ ਬੱਚਾ ਤਾਂ ਵੀ ਸਿੱਖਿਆ ਮਿਲ ਜਾਂਦੀ ਹੈ ਠੀਕ ਹੈ ਨਾ